ਸਮੂਹ ਰਿਜ਼ਾਇਦੇ ਲੋਕਾਂ ਨੂੰ ਇੱਕ ਮੈਸੇਜ ਦੇਣਾ ਕਿ ਬਹੁਤ ਹੀ ਸੋਚ ਵਿਚਾਰ ਕਰਕੇ ਆਪਣੀ ਵੋਟ ਦਿੱਤੀ ਜਾਏ ਉਹਨਾਂ ਕੈਂਡੀਡੇਟਸ ਨੂੰ ਅਸੀਂ ਚੁਸ ਕਰੀਏ ਜਿਹੜੇ ਸੱਚਮੁੱਚ ਅੰਮ੍ਰਿਤਸਰ ਦਾ ਵਿਕਾਸ ਕਰਨ ਅਸੀਂ ਕਮੀਆਂ ਪੇਸ਼ੀਆਂ ਫੀਲ ਕਰ ਰਹੇ ਹਾਂ ਕਿ ਇੱਕ ਤਾਂ ਪੋਲੂਸ਼ਨ ਬਹੁਤ ਜ਼ਿਆਦਾ ਹੈ ਪੇੜ ਲਗਾਉਣ ਦੀ ਜ਼ਰੂਰਤ ਹੈ ਪਾਣੀ ਬਚਾਉਣ ਦੀ ਜ਼ਰੂਰਤ ਹੈ ਜਿਨ੍ਹਾਂ ਮੁੱਦਿਆਂ ਤੇ ਕੋਈ ਧਿਆਨ ਹੀ ਨਹੀਂ ਦੇ ਜੋ ਵੀ ਕੋਈ ਪਾਵਰ ਵਿੱਚ ਆਏ ਉਹ ਇਹਨਾਂ ਮੁੱਦਿਆਂ ਤੇ ਵੀ ਧਿਆਨ ਦੇ ਇਹ ਜਿਹੜੀ ਲੜਾਈ ਝਗੜਾ ਹੈ ਸਾਰੇ ਪਾਸੇ ਬਸ ਜਿੱਤਣ ਦੀ ਕੋਸ਼ਿਸ਼ ਹੈ ਕਿ ਮੈਂ ਹੀ ਬਣ ਜਾਵਾਂ ਅਸੀਂ ਇਸ ਜੀਦ ਨੂੰ ਹਟਾ ਕੇ ਸੋਚਦੇ ਹਾਂ ਜਿਹੜੇ ਵੀ ਬੰਦੇ ਇਲੈਕਸ਼ਨ ਲੜ ਰਹੇ ਮੇਰੇ ਲਈ ਸਾਰੇ ਅੱਛੇ ਸਮਾਨਿਤ ਬਤ ਜੀ ਤੁਹਾਡਾ ਜੀ ਮੇਰਾ ਨਾਮ ਰਿਪਿੰਨੰਦਾ ਹੈ ਅੱਜ ਜੋ ਤੁਹਾਡੇ ਵੱਲੋਂ ਇੱਥੇ ਮੀਟਿੰਗ ਕੀਤੀ ਗਈ ਇਸ ਮੀਟਿੰਗ ਦਾ ਕੀ एजेंडा ਰਿਹਾ ਜੀ एजेंडा ਸਿਰਫ ਇਹ ਹੈ ਕਿ ਜਿਸ ਤਰ੍ਹਾਂ ਸਭੀ ਜਾਣਦੇ ਹਨ ਕਿ ਮਿਊਸਪਲ ਕਾਰਪੋਰੇਸ਼ਨ ਦੀਆਂ ਇਲੈਕਸ਼ਨਸ ਹੋ ਰਹੀਆਂ ਨੇ ਤੇ ਵੱਖਰੀ ਵੱਖਰੀ ਪਾਰਟੀਆਂ ਦੇ ਵੱਖਰੇ ਵੱਖਰੇ ਕੈਂਡੀਡੇਟਸ ਖੜੇ ਹੋਏ ਹਨ ਤੇ ਸਾਡਾ ਮੋਟੀ ਸਿਰਫ ਹੈ ਕਿ ਅੰਮ੍ਰਿਤਸਰ ਦੇ ਲੋਕਾਂ ਨੂੰ ਇੱਕ ਮੈਸੇਜ ਦੇਣਾ ਕਿ ਬਹੁਤ ਹੀ ਸੋਚ ਵਿਚਾਰ ਕਰਕੇ ਆਪਣੀ ਵੋਟ ਦਿੱਤੀ ਜਾਏ। ਉਹਨਾਂ ਕੈਂਡੀਡੇਟਸ ਨੂੰ ਅਸੀਂ ਚੂਜ਼ ਕਰੀਏ ਜਿਹੜੇ ਸੱਚ ਮੁਚ ਅੰਮ੍ਰਿਤਸਰ ਦਾ ਵਿਕਾਸ ਕਰਨ। ਇਸ ਵਕਤ ਤੇ ਸਾਰੇ ਦਿਖਾਈ ਦੇ ਰਹੇ ਨੇ। ਹਰ ਇੱਕ ਪਾਰਟੀਆਂ ਆਪਣੇ ਨਾਮ ਦਾ ਕਰ ਰਹੇ ਹਨ ਪ੍ਰਚਾਰ। ਲੇਕਿਨ ਇਲੈਕਸ਼ਨ ਤੋਂ ਬਾਅਦ ਜੋ ਵੀ ਕੈਂਡੀਡੇਟ ਫਿਰ ਜਿੱਦੇ ਨੇ ਜਿਸ ਨਾਲ ਪਹਿਲੇ ਵੀ ਨੋਟਿਸ ਵੀ ਚਾਇਆ ਕਿ ਅਜੇ ਤੱਕ ਪੂਰੇ ਸ਼ਹਿਰ ਵਿੱਚ ਕੂੜੇ ਦੇ ਢੇਰਾਂ ਜੋ ਦਿਖਾਈ ਦੇ ਰਹੇ ਨੇ ਜੋ ਕਿ ਗਲਤ ਹੈ। ਸਫਾਈ ਲੈ ਲੋ ਇਨਸਿਕਿਉਰਿਟੀ ਲੈ ਲੋ ਯਾ ਅਸੀਂ ਕਿਸੇ ਵੀ ਨੇ ਵੀ ਪਰਿਆਵਰਣ ਤੇ ਕੋਈ ਕੰਮ ਕਰਨ ਦਾ ਕੋਈ ਉਪਰਾਲਾ ਨਹੀਂ ਕੀਤਾ ਤੇ ਸਾਡੀ ਸਭ ਮੇਰੀ ਔਰ ਮੇਰੇ ਗਰੁੱਪ ਦੀ ਜੋ ਆਪਾਏ ਬਹਾਰੇ ਨਾਮ ਦਾ ਸੀ ਇੱਕ 뮤지컬 ਗਰੁੱਪ ਚਲਾਉਂਦੇ ਹਾਂ ਜੋ ਕਿ ਸੋਸ਼ਲ ਵਰਕ ਵੀ ਕਰਦਾ ਹੈ ਤੇ 뮤지컬 ਗਰੁੱਪ ਹੀ ਹੈ ਤੇ ਅਸੀਂ ਸਭ ਨੂੰ ਇਹ ਸੰਦੇਸ਼ ਦਿੰਦੇ ਹਾਂ ਕਿ ਬਹੁਤ ਸੋਚ ਵਿਚਾਰ ਕਰਕੇ ਅਸੀਂ ਆਪਣਾ ਕੈਂਡੀਡੇਟ ਚੁਣੀਏ ਜੋ ਅੰਮ੍ਰਿਤਸਰ ਦੇ ਵਿਕਾਸ ਵਾਸਤੇ ਸੱਚਮੁੱਚ ਕੰਮ ਕਰਾਂ ਤਾਂ ਕੀ ਲੱਗਦਾ ਕਿ ਜੋ ਰਾਜਨੀਤਿਕ ਪਾਰਟੀਆਂ ਉਹਨਾਂ ਨੂੰ ਆਪਣੇ ਮੈਨੀਫੈਸਟੋ ਦੇ ਵਿੱਚ ਖਾਸ ਕਰਕੇ ਵਾਤਾਵਰਣ ਵੱਲ ਧਿਆਨ ਦੇਣਾ ਚਾਹੀਦਾ ਉਹ ਪੁਆਇੰਟਸ ਜ਼ਰੂਰ ਪਾਉਣੇ ਚਾਹੀਦੇ ਜੀ 100% ਸਾਡੀ ਅੱਜ ਦੀ ਮੀਟਿੰਗ ਦਾ ਮੇਨ ਅਜੰਡਾ ਹੀ ਇਹ ਹੈ ਕਿ ਸੜਕਾਂ ਉਰ ਕੂੜੇ ਤੋਂ ਇਲਾਵਾ ਜੋ ਅਸੀਂ ਕਮੀਆਂ ਪੇਸ਼ੀਆਂ ਫੀਲ ਕਰ ਰਹੇ ਹਾਂ ਕਿ ਇੱਕ ਤਾਂ ਪੋਲੂਸ਼ਨ ਬਹੁਤ ਜ਼ਿਆਦਾ ਹੈ ਪੇੜ ਲਗਾਉਣ ਦੀ ਜ਼ਰੂਰਤ ਹੈ ਪਾਣੀ ਬਚਾਉਣ ਦੀ ਜ਼ਰੂਰਤ ਹੈ ਜਿਨ੍ਹਾਂ ਮੁੱਦਿਆਂ ਤੇ ਕੋਈ ਧਿਆਨ ਹੀ ਨਹੀਂ ਦੇ ਰਿਹਾ ਇਹ ਇੱਕ ਹੰਬਲ ਰਿਕੁਐਸਟ ਹੈ ਕਿ ਇਹ ਮੈਸੇਜ ਪੂਰੇ ਅੰਮ੍ਰਿਤਸਰ ਦੇ ਵਿੱਚ ਪਹੁੰਚਾਇਆ ਜਾਏ ਕਿ ਸਭ ਜੋ ਵੀ ਕੋਈ ਪਾਵਰ ਵਿੱਚ ਆਏ ਉਹ ਇਹਨਾਂ ਮੁੱਦਿਆਂ ਤੇ ਵੀ ਧਿਆਨ ਦੇ ਕਿ ਅਸੀਂ ਪਰਿਆਵਰਣ ਦਾ ਪਾਲਿਸੀ ਬਣਨੀ ਚਾਹੀਦੀ ਹੈ। ਬਿਲਕੁਲ ਬਣਨੀ ਚਾਹੀਦੀ ਹੈ ਜੀ ਬਿਲਕੁਲ ਬਣਨੀ ਚਾਹੀਦੀ ਹੈ ਔਰ ਪ੍ਰੋਪਰ ਤਰੀਕੇ ਨਾਲ ਕੰਮ ਹੋਣਾ ਚਾਹੀਦਾ ਹੈ। ਸਾਫ ਸਫਾਈ ਅਹਿਮ ਮੁੱਦਾ ਹੁੰਦਾ ਅਗਰ ਸਾਫ ਸਫਾਈ ਹੋਏਗੀ ਤਾਂ ਵਾਤਾਵਰਣ ਵਾਲਾ ਦੋਲਾ ਆਟੋਮੈਟਿਕ ਸਾਫ ਸਫਾਈ ਹੋਏਗਾ। ਲੇਕਿਨ ਹਜੇ ਤੱਕ ਸਰਕਾਰ ਕੂੜੇ ਦੀ ਲਿਫਟਿੰਗ ਹੀ ਨਹੀਂ ਪ੍ਰੋਪਰ ਕਰਵਾ ਸਕਦੀ ਪਈ ਉਹਦੇ ਲਈ ਕੀ ਕਹਿਣਾ ਚਾਹੁੰਦੇ ਜੀ ਇਹ ਕਹਿਣਾ ਚਾਹਾਂਗੇ ਕਿ ਅਸੀਂ ਡਿਵੈਲਪਮੈਂਟ ਦੀਆਂ ਗੱਲਾਂ ਕਰਦੇ ਹਾਂ ਤੇ ਡਿਵੈਲਪਮੈਂਟ ਤਾਂ ਬੜੇ ਦੂਰ ਦੀ ਗੱਲ ਹੈ ਬੇਸਿਕ ਸ਼ਹਿਰ ਦੀ ਸਫਾਈ ਔਰ ਕੂੜਾ ਇਹ ਤੇ ਇੱਕ ਬੇਸਿਕ ਕੰਮ ਹੈਗੇ ਨੇ ਜਿਹਨੂੰ ਅਸੀਂ ਡਿਵੈਲਪਮੈਂਟ ਵਿੱਚ ਕਾਊਂਟ ਨਹੀਂ ਕਰ ਸਕਦੇ ਇਸੇ ਲਈ ਇੱਕ ਆਵਾਜ਼ ਉਠਾਣੀ ਬੜੀ ਜ਼ਰੂਰੀ ਹੈ ਕਿ ਇਲੈਕਸ਼ਨਸ ਦੇ ਵਿੱਚ ਜਿਨ੍ਹਾਂ ਨੂੰ ਜਿਤਾਇਆ ਜਾਏ ਉਹ ਛੋਟੇ ਤੋਂ ਲੈ ਕੇ ਹਰ ਵੱਡੇ ਮੁੱਦੇ ਉੱਤੇ ਕੰਮ ਕਰਨ ਲੇਡੀਜ਼ ਵਾਸਤੇ ਕੀ ਕਹਿਣਾ ਚਾਹੋਗੇ ਸਪੈਸ਼ਲੀ ਜਿਹੜੀ ਤੁਹਾਨੂੰ ਲੱਗਦੀ ਜੀ ਜੀ ਲੇਡੀਜ਼ ਆ ਵੀ ਬਿਲਕੁਲ ਕਹਿਣਾ ਚਾਹਾਂਗੇ ਕਿ ਅੱਜ ਦੀ ਡੇਟ ਵਿੱਚ ਇਸ ਵਕਤ ਮੇਰਾ ਆਕਰ ਹੈ ਗ੍ਰੀਨ ਐਵੇਨਿਊ ਅੱਜ ਮੈਂ ਘਰੇ ਡਾਇਮੰਡ ਪਾ ਕੇ ਬੈਠੀ ਆ ਅਗਰ ਮੈਨੂੰ ਹੁਣੇ ਇੱਕਦਮ ਬਾਹਰ ਜਾਣਾ ਪਏਗਾ ਤੇ ਮੈਨੂੰ ਆਪਣੀਆਂ ਰਿੰਗਸ ਤੇ ਇਅਰਿੰਗਸ ਉਤਾਰ ਕੇ ਜਾਣਾ ਪਏਗਾ ਕੋਈ ਵੀ ਲੇਡੀ ਸਿਕਯੋਰ ਫੀਲ ਨਹੀਂ ਕਰਦੀ ਮੇਰੇ ਘਰ ਦੇ ਬਾਹਰੋਂ ਪਰਸ ਦੀ ਵੀ ਸਨੇਚਿੰਗਸ ਹੋ ਚੁੱਕੀਆਂ ਨੇ ਮੇਰੇ ਘਰ ਦੇ ਬਾਹਰੋਂ ਮੇਰੇ ਸ਼ੈਫ ਦਾ ਫੋਨ ਸੁਣ ਰਿਆ ਸੀ ਫੋਨ ਦੀਆਂ ਵੀ ਸਨੇਚਿੰਗਸ ਹੋ ਚੁੱਕੀਆਂ ਨੇ ਜਦ ਕਿ ਪੁਲਿਸ ਚੌਕੀ 10 ਕਦਮਾਂ ਦੀ ਦੂਰੀ ਤੇ ਹੈ ਆਈ ਮੀਨ ਇਹ ਗੱਲਾ ਨਾਲਦਿਆਂ ਦੇ ਘਰੋਂ ਥੋੜੇ ਦਿਨ ਪਹਿਲੇ ਮੋਟਰਸਾਈਕਲ ਚੋਰੀ ਹੋ ਗਿਆ ਬਾਰਖੜਾ ਜਦ ਕਿ ਪੌਸ਼ ਏਰੀਆ ਹੈ ਹਰ ਕਮਰੇ ਦੇ ਹਰ ਘਰ ਦੇ ਬਾਹਰ ਕੈਮਰਾਜ਼ ਵੀ ਲੱਗੇ ਹੋਏ ਨੇ ਤੇ ਇਹਨਾਂ ਚੀਜ਼ਾਂ ਨੂੰ ਅਸੀਂ ਕੀ ਕਵਾਂਗੇ ਮਤਲਬ ਕਿ ਹਰ ਇੱਕ ਮੁੱਦਾ ਹੀ ਬਹੁਤ ਜ਼ਰੂਰੀ ਹੈ ਇਸ ਲਈ ਸਭ ਨੂੰ ਗੁਜ਼ਾਰਿਸ਼ ਹੈ ਕਿ ਸਹੀ ਕੈਂਡੀਡੇਟਸ ਦਾ ਆਣਾ ਬਹੁਤ ਜ਼ਰੂਰੀ ਹੈ ਤੇ ਸਾਡੀ ਸਭ ਦੀ ਜ਼ਿੰਮੇਵਾਰੀ ਬੰਦੀ ਹੈ ਜੋ ਅਸੀਂ ਇਹ ਮੀਟਿੰਗ ਕੀਤੀ ਹੈ ਕਿ ਇਹ ਗੱਲ ਸਾਰਿਆਂ ਤੱਕ ਪਹੁੰਚੇ ਕਿ ਉਹਨਾਂ ਨੂੰ ਚੁਣਨ ਵਾਲੇ ਕੌਣ ਉਹਨਾਂ ਨੂੰ ਚੁਣਨਾ ਤਾਂ ਅਸੀਂ ਲੋਕਾਂ ਨਹੀਂ ਹੈ ਪਹਿਲਾਂ ਅਸੀਂ ਗਲਤੀ ਕਰ ਜਾਂਦੇ ਹਾਂ ਫਿਰ ਜਦੋਂ ਸਾਡੀ ਹੀ ਚੋਣ ਗਲਤ ਹੋ ਜਾਂਦੀ ਹੈ ਅਸੀਂ ਕਿਸੇ ਵੇਲੇ ਪਾਰਟੀ ਦੇ ਨਾਮ ਤੇ ਜਾਂਦੇ ਹਾਂ ਕਿ ਇਸ ਪਾਰਟੀ ਨੂੰ ਵੋਟ ਕਰ ਦਈਏ ਅਸੀਂ ਪਾਰਟੀ ਨਾ ਦੇਖੀਏ ਅਸੀਂ ਅੰਮ੍ਰਿਤਸਰ ਦੇ ਵਿੱਚ ਇੱਕ ਛੋਟਾ ਸ਼ਹਿਰ ਹੈ ਪਰਸਨਲੀ ਸਾਨੂੰ ਸਭ ਨੂੰ ਪਤਾ ਹੈ ਕਿ ਕੌਣ ਕੈਂਡੀਡੇਟ ਕੰਮ ਕਰਨ ਵਾਲੇ ਆ ਜੋ ਹੈ ਤੇ ਕੌਣ ਜਿੱਤਣ ਤੋਂ ਬਾਅਦ ਸਾਨੂੰ ਦਿਖਾਈ ਨਹੀਂ ਦੇਣ ਵਾਲੇ ਤੇ ਸਾਡੇ ਸਭ ਦਾ ਫਰਜ਼ ਬੰਦਾ ਹੈ ਕਿ ਅੰਮ੍ਰਿਤਸਰ ਦੇ ਫਿਊਚਰ ਦਾ ਸਵਾਲ ਹੈ ਅਸੀਂ ਬਹੁਤ ਸੋਚ ਵਿਚਾਰ ਕਰਕੇ ਕਾਬਿਲ ਜੋ ਹੈ ਉਹਨਾਂ ਨੂੰ ਹੀ ਜੋ ਕਾਬਿਲ ਕੈਂਡੀਡੇਟ ਨੂੰ ਹੀ ਚੁਣੀ ਹੈ ਤਾਂ ਕਿ ਅਸੀਂ ਬਾਅਦ ਵਿੱਚ ਨਾ ਪਛਤਾਈਏ ਮੈਮ ਕੈਂਸਰ ਬਹੁਤ ਵੱਧ ਰਿਹਾ ਹੈ ਖਾਸ ਤੌਰ ਤੇ ਅੰਮ੍ਰਿਤਸਰ ਸਿਟੀ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਬਹੁਤ ਕੈਂਸਰ ਦੇ ਪੇਸ਼ੈਂਟ ਬਹੁਤ ਨੇ ਜੀ ਤੁਸੀਂ ਵੀing a lady ਕਿਸ ਤਰ੍ਹਾਂ ਦੇਖਦੇ ਹੋ ਕਿ ਇਹ ਕੈਂਸਰ ਕਿੱਥੋਂ ਜ਼ਿਆਦਾ ਪਰ ਫਲਿਆ ਆ ਰਿਹਾ ਹੈ ਜੀ ਇਹ ਇੱਕ ਹੋਰ ਹੀ ਗਲਤ ਮੁੱਦਾ ਹੈ ਕਿ ਜੋ ਪੈਸਟਿਸਾਈਡਸ ਯੂਜ਼ ਹੋ ਰਹੇ ਆਂ ਜ਼ਿਆਦਾ ਹਰ ਇੱਕ ਗੱਲ ਹਰ ਇੱਕ ਜੋ ਸਾਨੂੰ ਈਟੇਬਲਸ ਮਿਲ ਰਹੇ ਨੇ ਵੈਜੀਜ਼ ਸਬਜ਼ੀਆਂ ਇਵਨ ਚਿਕਨ ਮਟਰਨ ਨਾਨ-ਵੈਜ ਵੱਲ ਵੀ ਜਾਈਏ ਸਾਨੂੰ ਕੁਝ ਵੀ ਪਿਓਰ ਨਹੀਂ ਮਿਲ ਰਿਹਾ ਇਵਨ ਹਵਾ ਵੀ ਪਿਓਰ ਨਹੀਂ ਹੈ ਤੇ ਇਹ ਸਭ ਰੀਜ਼ਨਸ ਕਰਕੇ ਹੀ ਤਾਂ ਕੈਂਸਰ ਵੱਧ ਰਿਹਾ ਹੈ ਤੇ ਸਰਕਾਰ ਦਸਰਾ ਜਿਹੜਾ ਜੀ ਬਿਲਕੁਲ ਇਹ ਤਾਂ ਜਿਹੜੀ ਕੋਈ ਸਰਕਾਰ ਹੈ ਜਿਹੜੀ ਸਰਕਾਰ ਵੀ ਪਾਵਰ ਵਿੱਚ ਹੈ ਜਿਹੜੇ ਕੈਂਡੀਡੇਟਸ ਵੀ ਪਾਵਰ ਵਿੱਚ ਹੈ ਇਹ ਵੀ ਤੇ ਉਹਨਾਂ ਦਾ ਹੀ ਫਰਜ਼ ਬੰਦਾ ਹੈ ਕਿ ਕੌਣ ਲੋਗ ਮਿਲਵਟਾ ਕਰ ਰਹੇ ਹਨ ਪਤਾ ਸਭ ਕੁਝ ਹੈ ਸਭ ਨੂੰ ਲੇਕਿਨ ਰੋਕਿਆ ਨਹੀਂ ਜਾ ਰਿਹਾ ਕੀ ਨਾਮ ਹੈ ਤੁਹਾਡਾ ਕੀ ਕਹਿਣਾ ਚਾਹੋਗੇ ਅੱਜ ਤੁਸੀਂ ਮੀਟਿੰਗ ਕੀਤੀ ਆ ਪਰਿਆਵਰਣ ਨੂੰ ਬਚਾਉਣ ਦੇ ਲਈ ਨਗਰ ਨਿਗਮ ਚੋਣਾ ਵਿੱਚ ਚੱਲ ਰਹੀਆਂ ਕੀ ਵੋਟਰਾਂ ਨੂੰ ਖਾਸ ਤਫੀਲ ਦੇ ਪਹਿਲੇ ਆਪਣਾ ਨਾਮ ਤੇ ਦੱਸ ਹਾਂ ਜੀ ਮੇਰਾ ਨਾਮ ਦੀਪਕ ਬੱਬਰ ਐਕਸੈਕਟਿਵ ਡਾਇਰੈਕਟਰ ਮਿਸ਼ਨ ਆਗਾਜ਼ ਔਰ ਮੈਂ ਡਿਸਟ੍ਰਿਕਟ এনवायरमेंट ਕਮੇਟੀ ਮੈਂਬਰ ਹਾਂ ਆਪ ਆਏ ਬਹਾਰ ਹੈ ਗਰੁੱਪ ਜਿਹੜਾ এনवायरमेंट ਤੇ ਵੀ ਕੰਮ ਕਰਦਾ ਉਹਦਾ ਮੈਂਬਰ ਹਾਂ ਅਸੀਂ ਸਾਰੇ ਮਿਲ ਕੇ ਕੋਸ਼ਿਸ਼ ਕਰ ਰਹੇ ਹਾਂ ਕਿ ਸਮਾਜ ਵੋਟਰ ਨੂੰ ਵੀ ਜਾਗਰੂਕ ਕਰਨੇ ਔਰ ਜਿਹੜੇ ਬੰਦੇ ਇਲੈਕਸ਼ਨ ਲੜ ਰਹੇ ਨੇ ਉਹਨਾਂ ਤੱਕ ਵੀ ਸਾਡਾ ਸੰਦੇਸ਼ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਇਹ ਜਿਹੜੀ ਲੜਾਈ ਝਗੜਾ ਹੈ ਸਾਰੇ ਪਾਸੇ ਬਸ ਜਿੱਤਣ ਦੀ ਕੋਸ਼ਿਸ਼ ਹੈ ਕਿ ਮੈਂ ਹੀ ਬਣ ਜਾਵਾਂ ਅਸੀਂ ਇਸ ਚੀਜ਼ ਨੂੰ ਹਟਾ ਕੇ ਸੋਚਦੇ ਹਾਂ ਜਿਹੜੇ ਵੀ ਬੰਦੇ ਇਲੈਕਸ਼ਨ ਲੜ ਰਹੇ ਮੇਰੇ ਲਈ ਸਾਰੇ ਅੱਛੇ ਸਨਮਾਨਿਤ ਵਿਅਕਤੀ ਨੇ ਉਹਨਾਂ ਨੂੰ ਸੀ ਨਾਲ ਲਾਵਾਂਗੇ ਜੇ ਕੱਲ ਨੂੰ ਉਹਨਾਂ ਚ ਕੋਈ ਵੀ ਫਸ 2nd 3rd ਆਏ ਸਰਦਲੀ ਸਾਰੇ ਹੀ ਵਧੀਆ ਬੰਦੇ ਨੇ ਅਸੀਂ ਸਾਰਿਆਂ ਨੂੰ ਜੋੜਨਾ ਹੈ ਔਰ ਇਸ ਲਈ ਲੋਕਾਂ ਨੂੰ ਕਹਿਣਾ ਹੈ ਤੁਸੀਂ ਬੈਟਰ ਪਰਸਨ ਨੂੰ ਅੱਗੇ ਲੈ ਕੇ ਆਓ ਕਿਉਂਕਿ ਇਸ ਲਈ ਤੁਹਾਡੇ ਕੋਲ ਇੱਕ ਪਾਵਰ ਆਈ ਹੈ ਇਸ ਨੂੰ ਮਿਸਯੂਜ਼ ਨਾ ਕਰੋ ਜਰਾ ਜੇ ਲਾਲਚ ਵਾਸਤੇ ਜਾਂ ਹੋਰ ਚੀਜ਼ਾਂ ਚਾਹੀਏ ਤੁਸੀਂ ਦੇਖ ਹੀ ਰਹੇ ਹੋ ਸਮਾਜ ਚ ਹਰ ਤਰ੍ਹਾਂ ਦਾ ਕੰਮ ਹੋ ਰਿਹਾ ਉਹਨੂੰ ਥੋੜਾ ਜਿਹਾ ਅਲਰਟ ਰਹੋ ਤੁਸੀਂ ਤੁਹਾਡੀ ਵੋਟ ਬੜੀ ਕੀਮਤੀ ਹੁੰਦੀ ਹੈ ਇਹਨੂੰ ਜ਼ਾਇਆ ਨਾ ਕਰੋ ਔਰ ਸੋਚੋ ਵੀ ਤੁਹਾਡੇ ਵੋਟ ਚ ਇਸ ਤਰ੍ਹਾਂ ਦਾ ਕੈਂਡੀਡੇਟ ਕੋਈ ਹੈ ਉਹ ਸਾਨੂੰ ਵੀ ਦੱਸੋ ਔਰ ਬਿਸ਼ੱਕ ਉਹ ਨਹੀਂ ਵਿਜਿਤ ਕੇ ਆਏਗਾ ਅਸੀਂ ਉਸ ਕੈਂਡੀਡੇਟ ਦਾ ਵੀ ਸਨਮਾਨ ਕਰਾਂਗੇ ਮੈਂ ਫਿਰ ਕੀ ਹੈ ਕਿ ਸਾਡੀ ਟੀਮ ਚ 85 ਵਾਰਡਸ ਦੇ ਪਰਸਨ ਨੂੰ ਲੈਣਾ ਚਾਹੁੰਦੇ ਆਂ ਅਸੀਂ ਉਹ ਕੈਂਡੀਡੇਟ ਕੀ ਆਪਣੀ ਵਾਰਡ ਨੂੰ ਹਰਾ ਬਰਾ ਰੱਖਣ ਚ ਕੰਮ ਕਰਦਾ ਪੀਪਲ ਦੇ ਬੋਰਡ ਲਗਾਏ ਜਾਂ ਬਚਾਏ ਹੈ ਉਹ ਕੈਂਡੀਡੇਟਸ ਕੀ ਪਾਣੀ ਦੀ ਸਮੱਸਿਆ ਤੇ ਪਰ ਕੰਮ ਕਰਦਾ ਉਹ ਦੇਖਦੇ ਪਿਆ ਸਾਰੇ ਵਾਰਡਾਂ ਚ ਟੈਂਕੀ ਚਲਦੀ ਪਈ ਪਾਣੀ ਦੇ ਓਵਰਫਲੋ ਹੋ ਰਿਹਾ ਪਾਣੀ ਦੀ ਵੇਸਟੇਜ ਹੋ ਰਹੀ ਹੈ ਹੁਣ ਨਹਿਰੀ ਪਾਣੀ ਆਉਂਦਾ ਸ਼ੁਰੂ ਹੋ ਗਿਆ ਵਿਚਾਰ ਕੱਲ ਨੂੰ ਪਾਣੀ ਕਿੱਥੋਂ ਮਿਲੇਗਾ ਕੋਈ ਬਦ ਤਿਆਰੀ ਨਹੀਂ ਦੇ ਰਿਹਾ ਇਸ ਪਾਸੇ ਉਹਦਾ ਇਹਨਾਂ ਦਿਮਾਗ ਹੋਣਾ ਚਾਹੀਦਾ ਕੈਂਡੀਡੇਟਸ ਦਾ ਕਿ ਉਹ ਰੇਨਵਾਟਰ ਹਾਰਵੈਸਟਿੰਗ ਤੇ ਲਗਵਾਏ ਹਰ ਇੱਕ ਨੂੰ ਜਾਗਰੂਕ ਕਰੇ ਉਹ ਪੋਲੀਥੀਨ ਪੈਸਿਸਾਈਡ ਦੀ ਗੱਲਤੀ ਚੱਲੀ ਹੈ ਲੇਕਿਨ ਪੋਲੀਥੀਨ ਬੈਗਸ ਜਿਹੜੇ ਸਾਡੇ ਜਾਨਵਰ ਵੀ ਖਾ ਰਹੇ ਨੇ ਉਹ ਰੋਕਣ ਦੀ ਉਹਨਾਂ ਕੈਪੈਸਿਟੀ ਹੋਣੀ ਚਾਹੀਦੀ ਪੋਲੀਥੀਨ ਬੈਗਸ ਨੂੰ ਬੈਨ ਲਗਾਉਣਾ ਚਾਹੀਦਾ ਆਪਣੇ ਏਰੀਆ 'ਚ ਬਹੁਤ ਸਾਰੇ ਹੋਰ ਨੇ ਵਰਡਸ ਹੈਗੇ ਵਰਲਡ 'ਚ ਇਹ ਏਰੀਆ ਹੈਗੇ ਉਥੇ ਟੋਟਲੀ ਬੈਨ ਕੀਤਾ ਹੋਇਆ ਤੇ ਸਾਡੇ ਵਰਡ ਦਾ ਮਤਲਬ ਹੁੰਦਾ ਬੰਦਾ ਬਿਲਕੁਲ ਇੱਕ ਰਿਸਪੌਂਸਿਬਲ ਆਦਮੀ ਹੈ ਐ ਚਾਈਨਾ ਡੋਰਦੀ ਅਸੀਂ ਕਿੰਨੀ ਗੱਲਬਾਤ ਕਰਦੇ ਪਏ ਉਹ ਵਾਰਡ ਦਾ ਕਾਉਂਸਲਰ ਹੈ ਉਹਦੀ ਇੰਨੀ ਹਿੰਮਤ ਹੋਣੀ ਚਾਹੀਦੀ ਉਹ ਕਿਸੇ ਨੂੰ ਚਾਇਨਾ ਡੋਰ ਯੂਜ਼ ਨਾ ਕਰਨ ਦੇ ਨਾ ਉਥੇ ਉਹ ਸੇਲ ਹੋਏ ਨਾ ਯੂਜ਼ ਹੋਏ ਤੇ ਨਾ ਘੁੜਾਏ ਸਿਮਿਲਰਲੀ ਜਿਹੜੇ ਨਸ਼ੇ ਦੀ ਪ੍ਰੋਬਲਮ ਹੈ ਡਰੱਗਸ ਚੱਲ ਰਹੀ ਹੈ ਬਹੁਤ ਵੱਡੀ ਸਮੱਸਿਆ ਆ ਰਹੀ ਹੈ ਉਹ ਵੀ ਨਹੀਂ ਕੈਪੈਸਿਟੀ ਰੱਖੇਗੇ ਆਪਣੇ ਵਾਰਡ ਚ ਨਸ਼ਾ ਮੁਕਤ ਕਰੇ ਇਵਨ ਨਸ਼ੇ ਦਾ ਇੱਕ ਲਿਮਟ ਹੋਣੀ ਚਾਹੀਦੀ ਹੈ ਯਾਨੀ ਕਿ ਬੰਦਾ ਮੈਂ ਬਿਲਕੁਲ ਕਹ ਰਿਹਾ ਜੀ ਬਿਲਕੁਲ ਕੋਈ ਡਰਿੰਕ ਕਰਨਾ ਹੀ ਮਨਾ ਹੈ ਲੇਕਿਨ ਡਰੱਗਸ ਜਿਹੜੇ ਹੁੰਦੇ ਨੇ ਹਿਰੋਇਨ ਹੁੰਦੀਆਂ ਨੇ ਹੋਰ ਚੀਜ਼ਾਂ ਨੇ ਉਹਨੂੰ ਤਾਂ ਰੁਕੇ ਜਾ ਸਕਦਾ ਹੈ ਰੀਹੈਬਿਟੇਟ ਕਰੇ ਬ उस तो बाद वो बंदा ओवरऑल विकास करे हूँ इस वेले की हो रहा है कि वन चीज़ से असं रुक जाने कोई बंदा जो मैं गल करा भी साढ़े पुरातन जेडे एडमिनिस्ट्रेशन है एक डिस्ट्रिक्ट लाइब्रेरी का नाम भी लिखना होगा ना हिंदी अंग्रेजी पंजाबी उर्दू हूँ की हो गया सिर्फ इंग्लिश तो उर्दू इंग्लिश से पंजाबी ए हौली हौली अंग्रेजी अगे आ जाएगी मतलब साढ़े बोर्ड का जोड़ा कौंसलर है वो सारिया भाषाओं अगे लैके जाए सारे कल्चर में अगे लैके जाए सारी संस्कृति को अगे बढ़ाए वो एंटरटेनमेंट प्रोग्राम भी करे वो हैपीनैस फैलाए ਉਹਨੂੰ ਹੈਪੀ ਰੱਖਣਾ ਹੈ ਲੋਕਾਂ ਨੂੰ ਬੜੀ ਡਿਪਰੈਸ਼ਨ ਹੋ ਗਿਆ ਇਸ ਵੇਲੇ ਸਾਡੇ ਕੋਈ ਨਾ ਨਾਸ਼ੇ ਮੈਂ ਕਹਾਂਗਾ ਸਾਰੇ ਸਾਡੇ ਬੜੇ ਬੜੇ ਮਹਾਨ ਸਿੰਗਰ ਸਾਡੇ ਕੋਲ ਮੌਜੂਦ ਨੇ ਅੰਮ੍ਰਿਤਸਰ ਦੇ ਹੈਪੀਨੈਸ ਨਹੀਂ ਹੋ ਰਹੀ ਸੋ ਲੜਾਈ ਝਗੜਾ ਕਿਸ ਨੂੰ ਨੇ ਮੈਂ ਬਨ ਜਾਵਾਂ ਉਹ ਚੀਜ਼ਾਂ ਬੜੀ ਜ਼ਿਆਦਾ ਹੋ ਗਈਆਂ ਤੇ ਜਿਸ ਤਰ੍ਹਾਂ ਦੀ ਸਾਡੇ ਨੇ ਗੱਲ ਕੀਤੀ ਸੀ ਪੈਸਟਾਈਡ ਕੈਮੀਕਲਸ ਇਹ ਉਹਦੀ ਵਾਚ ਦੇਖੋਗੇ ਅਲਟਰੇਸ਼ਨ ਤੇ ਨਹੀਂ ਹੋ ਰਹੀ ਹੁਣ ਤੁਹਾਡੇ ਕੋ ਪਨੀਰ ਵੀ ਨਹੀਂ ਹੈਗਾ ਇੰਨਾ ਦੁੱਧ ਹੀ ਨਹੀਂ ਜੇ ਨਾ ਪਨੀਰ ਬਣਨ ਦਾ ਪਿਆ ਸਾਰਾ ਪਨੀਰ ਨਕਲੀ ਆ ਰਿਹਾ ਕਿੱਥੋਂ ਆ ਰਿਹਾ ਔਰ ਕਿਸੇ ਵੱਲ ਧਿਆਨ ਨਹੀਂ ਹੈਗਾ ਇਸ ਪਾਰੀ ਮਤਲਬ ਓਵਰ ਆਲ ਜਿਹ ਕੈਪੇਬਿਲਿਟੀ ਹੋਣੀ ਚਾਹੀਦੀ ਕੈਪੇਸਿਟੀ ਹੋਣੀ ਚਾਹੀਦੀ ਕਿ ਕਿਸੇ ਕਾਉਂਸਲਰ ਦੀ ਹੈਲਥ ਉੱਪਰ ਹੋਣੀ ਚਾਹੀਦੀ ਇਹਦੇ ਉੱਪਰ এনवायरमेंट ਦੇ ਉੱਪਰ ਹੋਣੀ ਚਾਹੀਦੀ ਲੋਕਾਂ ਨੂੰ ਸਮਾਜ ਨੂੰ ਅੱਛਾ ਗਿਆਨ ਦੇਣਾ ਹੈ ਐਜੂਕੇਸ਼ਨ ਦੇ ਵੱਲ ਹੋਣੀ ਚਾਹੀਦੀ ਬੱਚੇ ਕੋ ਪੜਾ ਲਿਖਾ ਨਾ ਹੋਏ ਸਾਨੂੰ ਇਸ ਗੱਲ ਦੀ ਨਹੀਂ ਬੰਦਾ ਅਲਰਟ ਹੋਣਾ ਚਾਹੀਦਾ ਬੰਦਾ ਐਕਟਿਵ ਨਾ ਹੋਣਾ ਚਾਹੀਦਾ ਜਿਹੜਾ ਸਾਰਿਆਂ ਦਾ ਸਰਵਾਂਗਿਕ ਵਿਕਾਸ ਕਰ ਸਕੇ ਸੀ ਬੱਬਾ ਜੀ ਕੀ ਆ ਕਿ ਪੋਲਿਸੀਨ ਬੈਨ ਹੋਣਾ ਚਾਹੀਦਾ ਪੋਲਿਸੀਨ ਤੇ ਸਰਕਾਰ ਵੱਲੋਂ ਬੈਨ ਡੀ ਹੈ ਚਾਈਨਾ ਦੌਰ ਬੈਨ ਡੀ ਹੈ ਲੇਕਿਨ ਉਹਦੀ ਇੰਪਲੀਮੈਂਟੇਸ਼ਨ ਨਹੀਂ ਕਰਾ ਪਾਉਂਦੀ ਸਰਕਾਰ ਤੁਸੀਂ ਚਾਰੇ ਉਹ ਕਹਿ ਰਹੇ ਹੋ ਕਿ ਵੀ ਕਾਉਂਸਲਰ ਹਰ ਇੱਕ ਕਾਉਂਸਲਰ ਜੀ ਆਪਣੇ ਲੈਵਲ ਤੇ ਉਹਨੂੰ ਕਰਨਾ ਚਾਹਵੇ ਤੇ ਇਹ ਪ੍ਰੋਬਲਮ ਦਾ ਸੋਲੂਸ਼ਨ ਹੈ। ਬਿਲਕੁਲ ਬਿਲਕੁਲ। ਹਰ ਕਾਉਂਸਲਰ ਆਪਣੇ ਵਾਰਡ ਦਾ ਇਨਚਾਰਜ ਹੁੰਦਾ ਹੈ। ਸਕੂਲ ਦਾ ਪ੍ਰਿੰਸੀਪਲ ਜਿਸ ਤਰ੍ਹਾਂ ਹੁੰਦਾ ਹੈ ਉਹ ਚਾਹਵੇ ਤੇ ਔਰ ਜ਼ਰੂਰੀ ਨਹੀਂ ਕਿ ਜਿਹੜਾ ਬੰਦਾ ਜਿੱਦਾ ਉਹ ਹੀ ਕੰਮ ਕਰੇਗਾ। ਤੁਸੀਂ ਜਿਹੜੇ ਬਾਕੀ ਬਾਰੇ ਇਲੈਕਸ਼ਨ ਲੜਦੇ ਹੋ ਨਾ ਹਰ ਬੰਦਾ ਮੈਂ ਮੈਂ ਇਨੇ ਬੰਦੇ ਨਾਂ ਨਹੀਂ ਲੈਣਾ ਕਿਸੇ ਦਾ ਲੇਕਿਨ ਸਾਰਾ ਬੰਦਾ ਕਰੇ ਸਮਾਜ ਸੇਵੀ ਕਹਿ ਰਹੇ ਆਪਣੇ ਆਪ ਨੂੰ ਪਰ ਉਹ ਸਮਾਜ ਸੇਵੀ ਨਜ਼ਰ ਆਉਣਾ ਚਾਹੀਦਾ ਵਾਰਡ ਦੇ ਅੰਦਰ। ਇਹ ਕੋਈ ਸਿਸਟਮ ਬਣੇ ਕਿ ਜ ਕਾਪਰੇਸ਼ਨ ਉਹਨਾਂ ਐਨਓਸੀ ਦੇ ਦਿੰਦੀ ਹੈ ਵੀ ਠੀਕ ਐਨਓਸੀ ਲੈਣੀ ਹੈ ਬੜੀ ਬੜੀ ਲੋਕਾਂ ਨੇ ਪੀਲ ਲਗਾਈ ਉੱਥੇ ਲੇਕਿਨ ਕਿਸੇ ਐਨਜੀਓ ਤੋਂ ਐਨਓਸੀ ਲਈਤੀ ਜਾਏ ਕਿ ਬੰਦੇ ਨੇ ਵਾਕਈ ਸਮਾਈਲੀ ਕੰਮ ਕੀ ਕੀਤਾ ਉਹਦਾ ਕੋਈ ਰਿਕਾਰਡ ਹੈਗਾ ਕਿ ਨਹੀਂ ਹੈਗਾ ਕਦੀ ਉਹਨੇ ਸਮਾਜ ਜਾ ਕੇ ਕਿਸੇ ਮਹੱਲੇ ਜਾ ਕੇ ਕੰਮ ਕੀਤਾ ਕੋਈ ਪਲਾਂਟੇਸ਼ਨ ਕੀਤੀ ਕੋਈ ਡਰਗ ਐਡੀਸ਼ਨ ਕੈਂਪ ਲਗਾਇਆ ਕੋਈ ਬਲੱਡ ਕੈਂਪ ਲਗਾਇਆ ਉਹਨੇ ਕੋਈ ਹੋਰ ਵੀ ਕੰਮ ਕੀਤੇ ਇਹੋ ਜਿਹੇ ਬੰਦੇ ਅੱਗੇ ਆਉਣੇ ਚਾਹੀਦੇ ਜੇ ਉਹਨੇ ਕੋਈ ਕੀਤਾ ਹੀ ਨਹੀਂ ਹੈ ਉਹ ਫਿਰ ਵੀ ਇਲੈਕਸ਼ਨ ਹੋ ਰਿਹਾ ਸਿਰ ਪਾਸੇ ਔਰ ਮੈਂ ਬੜੀ ਬੜੀ ਵੱਡੀ ਪਾਰਟੀ ਦਾ ਵੀ ਨਾਂ ਲੈਣਾ ਉਹ ਵੀ ਚੁਣਿਆ ਕਰਨ ਬੇਸ਼ੱਕ ਬੰਦਾ ਕੈਂਡੀਡੇਟ ਬਾਅਦ ਚ ਵੀ ਕਿਹੜਾ ਬੰਦਾ ਵਧੀਆ ਬੰਦਾ ਹੈਗਾ ਉਹਨੂੰ ਲੈਣਾ ਹੈ ਅਲੇ ਕੀ ਹੋ ਰਿਹਾ ਬੰਦਾ ਜੁੜਿਆ ਹੈ ਜੀ ਕਿਸੇ ਪਾਰਟੀ ਨਾਲ ਉਹਨੂੰ ਪਾਰਟੀ ਕਟ ਦਿੱਤੀ ਜਾਂਦੀ ਹੈ ਉਹਨੂੰ ਉਹਦੇ ਕੰਮਾਂ ਵਾਸਤੇ ਟਿਕਟ ਨਹੀਂ ਦਿੱਤੀ ਜਾਂਦੀ ਸਿਰਫ ਉਹ ਦੇਖਿਆ ਜਾਂਦੀ ਹਾਂ ਜੀ ਨੇ ਪਾਰਟੀ ਲਈ ਕੰਮ ਕੀਤਾ ਬਟ ਉਹਨੇ ਸੁਸਾਇਟੀ ਲਈ ਕੀ ਕੰਮ ਕੀਤਾ ਨੋਬਾਡੀ ਚੈਕਸ ਤਾਂ ਵੀ ਕੀ ਕਰਨਾ ਚਾਹੋਗੇ ਲੋਕਾਂ ਨੂੰ ਕਿਉਂਕਿ ਬਿਲਕੁਲ ਜੀ ਪਰਸੋਂ ਹੀ ਇਲੈਕਸ਼ਨ ਹੈ ਫਿਰ ਵੀ ਦੇਖੋ ਕਿੰਨੇ ਸਾਰੇ ਪਰਸਨ ਸਾਡੇ ਦਰਮਿਆਨ ਹੈ ਮੈਂ ਸਾਰਿਆਂ ਦਾ ਥੈਂਕਸ ਕਰਦਾ ਹੈ ਬਹੁਤ ਸੱਚਾ ਗਰੁੱਪ ਹੈ ਅੰਬਰ ਸਰਦਾ ਇਹਨਾਂ ਦਾ ਸਾਰਿਆਂ ਦਾ ਆਪਣਾ ਸਰਕਲ ਹੈ ਇਹ ਮੈਸੇਜ ਆਪਣੇ ਆਪਣੇ ਵਟਸਐਪ ਦੇ ਜ਼ਰੀਏ ਹੋਰ ਤੋੜੇ ਮੀਡੀਆ ਜ਼ਰੀਏ ਸਾਰਿਆਂ ਨੂੰ ਦਿਵੋਗੇ ਤੇ ਸਾਰੇ ਬੰਦੇ ਕੋਸ਼ਿਸ਼ ਕਰਨ ਕਿ ਅਸੀਂ ਅੱਛਾ ਕੈਂਡੀਡੇਟ ਚੁਣ ਕੇ ਆਈਏ ਕੋਈ ਕੋ ਲੜਾਈ ਝਗੜਾ ਨਹੀਂ ਕੋਈ ਜਿੱਤ ਹਾਰ ਦਾ ਫੈਸਲਾ ਨਹੀਂ ਕਰੀ ਔਰ ਸਨ ਸ਼ੁਡ ਬੀ ਰਾਈਟ ਕਿਸੇ ਪਾਰਟੀ ਦਾ ਹੋਏ ਅਸੀਂ ਸਾਰਿਆਂ ਨਾਲ ਹੈਗੇ ਆ ਅਸੀਂ ਸਾਰਿਆਂ ਨੂੰ ਇਕੱਠਾ ਕਰਕੇ ਔਰ ਸਪੋਜ਼ ਕੋਈ ਜੇ ਬੜੀ ਬੜੀ ਪਾਰਟੀਆਂ ਦਾ ਬੰਦਾ ਇੱਕ ਪਾਰਟੀ ਦਾ ਨਹੀਂ ਵੀ ਆਂਦਾ ਅਸੀਂ ਚਾਹਾਂਗੇ ਵੀ ਜਿਹੜੇ ਇੰਡੀਪੈਂਡੈਂਟ ਲੜਦੇ ਨੇ ਉਹਨਾਂ ਨੂੰ ਅੰਬ੍ਰੇਲਾ ਦਵਾਂਗੇ ਅਸੀਂ ਅਸੀਂ ਉਹਨਾਂ ਦੇ ਨਾਲ ਮਿਲ ਕੇ ਅਸੀਂ ਚਾਹਾਂਗੇ ਕਿ ਉਹ ਸਾਰੇ ਬੰਦੇ ਹੋ ਕੇ ਕੰਮ ਕਰਨ ਅਸੀਂ ਉਹਨਾਂ ਲਈ ਹੈਲਪ ਕਰਨਾ ਚਾਹੁੰਦੇ ਹਾਂ ਜਿਹੜਾ ਦਾ ਅੰਬ੍ਰੇਲਾ ਕੀ ਅੰਬ੍ਰੇਲਾ ਇਸ ਤਰ੍ਹਾਂ ਹੁੰਦਾ ਹੈ ਕਿ ਅਲੱਗ-ਅਲੱਗ ਬੰਦਾ ਅੱਛੀ ਬੰਦਾ ਕੋਈ ਅੰਦਰ ਜੋਤ ਸਾਢੇ 1 ਕੈਂਡੀ ਉੱਪਰ ਲੋਕਾਂ ਨੇ ਰਾਈਟ ਕੈਂਡੀਟ ਚੁਣ ਲਿਆ ਲੇਕਿਨ ਕੱਲ ਨੂੰ ਆਪਣੇ ਆਪ ਨੂੰ ਕੱਲਾ ਫੈਸਲਾ ਫੇਲ ਨਾ ਖੋਚੇ ਕੋਈ ਇਹਨਾਂ ਸੋਚੇ ਕਿ ਮੇਰੀ ਉੱਪਰ ਸੈਂਟਰ ਸਰਕਾਰ ਨਹੀਂ ਹੈ ਜਾਂ ਜੇ ਮੇਰੀ ਪੰਜਾਬ ਸਰਕਾਰ ਨਹੀਂ ਹੈ ਉਹਦਾ ਕੰਮ ਨਹੀਂ ਹੋਏਗਾ ਕੰਮ ਸਾਰੇ ਹੁੰਦੇ ਕੰਮ ਕਰਾਣਾ ਨਾਲ ਚਾਹੀਦਾ ਸ ਇਹ ਹੋਈ ਬੜੀ ਪ੍ਰੋਬਲਮ ਚੱਲ ਰਹੀ ਹੈ ਕਿ ਸਾਡੀ ਕੰਟਰੀ 'ਚ ਬਹੁਤ ਜ਼ਿਆਦਾ ਇਲੈਕਸ਼ਨ ਹੁੰਦੇ ਨੇ ਹੁਣ ਵਨ ਨੇਸ਼ਨ ਵਨ ਜਿਹੜੀ ਇਲੈਕਸ਼ਨ ਦੀ ਗੱਲ ਚੱਲ ਰਹੀ ਹੈ ਵੀ ਸਪੋਰਟਡ ਬਿਕਾਜ਼ ਬ ਇਹ ਥੋੜੇ ਆਚਾਰ ਸੰਯਤਾ ਲੱਗੀ ਜੀ ਇਹ ਵੀ ਬੜੀ ਵੱਡੀ ਪ੍ਰੋਬਲਮ ਹੈ ਕਿ ਇਲੈਕਸ਼ਨ ਇੱਕੋ ਟਾਈਮ ਸਾਰਿਆਂ ਦਾ ਹੋ ਜਾਵੇ दैट इज ਵੈਰੀ ਗੁੱਡ ਔਰ ਸਾਡੇ ਸੰਵਿਧਾਨ ਇਹਨਾਂ ਅੱਛਾ ਬਣਿਆ ਹੋਇਆ ਉਹਨੂੰ ਇੰਪਲੀਮੈਂਟ ਅੱਛਾ ਹੋ ਜਾਏ ਤੇ ਬੀ ਆਰ ਵੀਦ ਸੁਸਾਇਟੀ ਸਾਡਾ ਆਪਣਾ ਦੇਸ਼ ਹੈ ਸਾਡੀ ਅਸੀਂ ਅੱਛੇ ਨਾਗਰਿਕ ਬਣਨਾ ਚਾਹੁੰਦੇ ਆ ਅੱਛੇ ਬੰਦੇ ਚੁਣ ਕੇ ਆ ਇਸ ਵੇਲੇ ਜਿਹੜਾ ਇੱਕ ਪੈਸੇ ਦਾ ਸ਼ੋਅ ਆਫ ਹੋ ਰਿਹਾ ਹੈ ਪਾਵਰ ਦਾ ਸ਼ੋਅ ਆਫ ਹੋ ਰਿਹਾ ਹੈ ਇਸ ਚੀਜ਼ ਦਾ ਪਤਾ ਨਹੀਂ ਕਦੋਂ ਹਟਣਗੀਆ ਰਾਈਟ ਕੈਂਡੀਡੇਟਸ ਬੇਚਾਰਾ ਲੜਦਾ ਹੀ ਨਹੀਂ ਮਤਲਬ ਮੈਂ ਦੇਖਿਆ ਬਹੁਤ سارے ਲੋਕ ਨੇ ਰੋ ਬੇਚਾਰੇ ਅੱਗੇ ਨਹੀਂ ਆ ਰਹੇ ਸਿਸਟਮ ਉਹਨੂੰ ਸੋਚਣਾ ਪਵੇਗਾ ਕਿ ਰਾਈਟ ਪਰਸਨ ਨੂੰ ਕਿਸ ਤਰ੍ਹਾਂ ਅੱਗੇ ਲੈ ਕੇ ਆਉਣਾ ਚਾਹੀਦਾ ਤਾਂ ਹੀ ਸਾਡਾ ਦੇਸ਼ ਸੁਰੱਖਿਤ ਰਹੇਗਾ ਸਾਡਾ ਜਿਸ ਤਰ੍ਹਾਂ ਮੈਮ ਨੇ ਕਿਹਾ ਕਿ ਸਭ ਕੁਝ ਲਾਅ ਐਂਡ ਐਡਮਿਨਿਸਟ੍ਰੇਸ਼ਨ ਦੀ ਪ੍ਰੋਬਲਮ ਆ ਗਈ ਹੈ ਮਤਲਬ ਇਨਸਾਨ ਹੋਵੇ ਸਭ ਦਾ ਸੋਚੇ ਪੇੜ ਪੌਦੇ ਦਾ ਸੋਚੇ ਪਸ਼ੂ ਪੰਛੀ ਦਾ ਸੋਚੇ ਧਰਤੀ ਦਾ ਜ਼ਹਿਰ ਮੁਕਤ ਕਰਨਾ ਉਹ ਸੋਚੇ ਇਹ ਪਵਨ ਜਿਹੜੀ ਹਵਾ ਸਾਡੀ ਹੈ 에ਅਰ ਕੁਆਲਿਟੀ ਇੰਡੈਕਸ ਦਾ ਸੋਚੇ ਹਰ ਬੋਰ ਦਾ ਇੰਡੈਰ ਕੁਆਲਿਟੀ ਇੰਡੈਕਸ ਹੋਣਾ ਚਾਹੀਦਾ ਤੇ ਪਾਣੀ ਦਾ ਸੋਚੇ ਜੈ ਹਿੰਦ ਜੈ ਭਾਰਤ